ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਤੰਦਰੁਸਤੀਆਂ ਦੇਵੇ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ ਅਰਜਨ ਸਿੰਘ। ਉਹਦਾ ਰਾਜ ਸੀ ਜਿਹੜਾ, ਉਹ ਕੋਈ ਬਹੁਤਾ ਵੱਡਾ ਨਹੀਂ ਸੀ, ਛੋਟੇ ਜਿਹੇ ਰਾਜ ਦਾ ਰਾਜਾ ਸੀ ਉਹ। ਤੇ ਇੱਕ ਉਹਦੀ ਮਾਂ ਸੀ, ਦੋ ਉਹਦੀਆਂ ਭੈਣਾਂ ਸੀ ਉਹ ਤੋਂ ਛੋਟੀਆਂ, ਉਹ ਦੋਵੇਂ ਪੜ੍ਹਦੀਆਂ ਸੀ ਤੇ ਉਹ ਵੀ ਤਕਰੀਬਨ ਜਵਾਨ ਸੀ, ਦੋਵੇਂ ਵਿਆਹ ਦੇ ਕਾਬਲ ਸੀ। ਤਾਂ ਮਾਤਾ ਕਹਿਣ ਲੱਗੀ ਵੀ ਬੇਟਾ, ਹੁਣ ਤੂੰ ਵਿਆਹ ਕਰਾ ਲੈ ਪਹਿਲਾਂ, ਫੇਰ ਤੇਰੀਆਂ ਭੈਣਾਂ ਦਾ ਰਿਸ਼ਤਾ ਦੇਖਾਂਗੇ। ਤੇ ਉਹਦੀ ਮਾਤਾ ਨੇ ਅਰਜੁਨ ਸਿੰਘ ਰਾਜੇ ਦੇ ਮੂਹਰੇ ਦੋ ਫੋਟੋਆਂ ਧਰੀਆਂ, ਜਿਹਦੇ ਵਿੱਚ ਦੋਵੇਂ ਰਾਜਿਆਂ ਦੀਆਂ ਕੁੜੀਆਂ ਸੀ। ਇੱਕ ਤਾਂ ਬੜੇ ਅਮੀਰ ਸੀ ਰਾਜੇ, ਗੋਰੀ ਚਿੱਟੀ ਕੁੜੀ ਸੀ। ਦੂਜੀ ਸੀ ਜਿਹੜੀ, ਉਹ ਠੀਕ ਸੀ ਘਰੋਂ ਵੀ ਤੇ ਉਹਦਾ ਰੰਗ ਵੀ ਥੋੜ੍ਹਾ ਕਣਕ ਬੰਨਾ ਸੀ। ਤਾਂ ਉਹ ਕਹਿਣ ਲੱਗੀ ਵੀ ਦੋਹਾਂ ਚੋਂ ਪਸੰਦ ਕਰ ਲੈ। ਉਹ ਕਹਿੰਦਾ, ਮੈਨੂੰ ਇਹਨਾਂ ਦੇ ਬਾਰੇ ਦੱਸੋ ਕੁਛ, ਕੌਣ ਨੇ, ਕਿਹਦੀਆਂ ਕੁੜੀਆਂ ਨੇ? ਉਹ ਕਹਿੰਦੀ, ਆਹ ਤਾਂ ਬੇਟਾ ਗੋਰੀ ਚਿੱਟੀ ਹੈ ਜਿਹੜੀ, ਇਹ ਕੁੜੀ ਤਾਂ ਰਾਜਿਆਂ ਦੀ ਹੋਈ ਹੈ, ਇਸ ਟਾਈਮ ਰਾਜ ਭਾਗ ਹੈ ਇਹਨਾਂ ਕੋਲੇ, ਆਪਣੇ ਨਾਲੋਂ ਕਿਤੇ ਤਕੜੇ ਨੇ। ਜਿਹੜੀ ਦੂਜੀ ਕੁੜੀ ਹੈ, ਉਹਦੇ ਨੈਣ ਨਕਸ਼ ਬੜੇ ਤਿੱਖੇ ਨੇ, ਖਿੱਚਦੀ ਹੈ ਬੰਦੇ ਨੂੰ। ਤੇ ਵੀ ਇਹਦੇ ਮਾਂ ਪਿਓ ਮਰ ਗਏ, ਹੈ ਇਹ ਵੀ ਰਾਜੇ ਦੀ ਧੀ, ਪਰ ਇਹ ਮਾਮੇ ਮਾਮੀ ਕੋਲ ਰਹਿੰਦੀ ਹੈ, ਉਹਨਾਂ ਨੇ ਪਾਲੀ ਆ, ਉਹੀ ਇਹਦਾ ਕਰਨ, ਇੱਕ ਦਾਨ ਪੁੰਨ ਹੀ ਕਰਨਗੇ ਉਹ ਤਾਂ। ਤਾਂ ਅਰਜੁਨ ਸਿੰਘ ਰਾਜੇ ਨੇ ਉਹ ਜਿਹੜੀ ਕਣਕ ਬੰਨੇ ਰੰਗ ਵਾਲੀ ਕੁੜੀ ਸੀ, ਉਹਦੀ ਫੋਟੋ ਚੱਕ ਲਈ। ਜਦੋਂ ਉਹ ਫੋਟੋ ਚੱਕੀ, ਕਹਿੰਦਾ, ਮਾਂ, ਮੈਨੂੰ ਆਹ ਕੁੜੀ ਪਸੰਦ ਹੈ। ਮਾਂ ਕਹਿੰਦੀ, ਮੈਂ ਤਾਂ ਸੋਚਿਆ ਸੀ ਵੀ ਤੂੰ ਦੂਜੀ ਗੋਰੀ ਚਿੱਟੀ ਕੁੜੀ ਪਸੰਦ ਕਰੇਂਗਾ, ਵੀ ਕੀ ਕਾਰਨ ਤੈਂ ਉਹ ਨਹੀਂ ਪਸੰਦ ਕਰੀ, ਇਹ ਕਿਉਂ ਕਰੀ? ਉਹ ਕਹਿੰਦਾ, ਮਾਤਾ, ਗੱਲ ਇਹ ਹੈ ਵੀ ਆਪਾਂ ਬਾਹਲੇ ਵੱਡੇ ਰਾਜ ਨਹੀਂ ਹੈਗੇ ਆਪਣੇ ਕੋਲੇ, ਇਸ ਲਈ ਉਹ ਆਪਾਂ ਤੋਂ ਕਿਤੇ ਉੱਪਰ ਹੈ, ਉਹ ਆਊਗੀ ਤਾਂ ਨਖਰੇ ਦਿਖਾਊਗੀ ਆਪਾਂ ਨੂੰ। ਇਹ ਜਿਹੜੀ ਕੁੜੀ ਹੈ, ਮੈਨੂੰ ਸੋਹਣੀ ਵੀ ਇਹ ਲੱਗੀ ਹੈ ਉਹਦੇ ਨਾਲੋਂ, ਰੰਗ ਹੀ ਕਣਕ ਬੰਨਾ, ਪਰ ਇਹਦੇ ਨੈਣ ਨਕਸ਼ ਤਿੱਖੇ ਨੇ। ਤੇ ਨਾਲੇ ਕਹਿੰਦਾ ਵੀ ਇਹ ਆਊਗੀ ਤਾਂ ਆਪਾਂ ਨੂੰ ਜੋੜ ਕੇ ਰੱਖੂਗੀ, ਕਿਉਂਕਿ ਇਹਨੂੰ ਪਿਆਰ ਦੀ ਘਾਟ ਮਿਲੀ ਹੋਈ ਹੈ ਮਾਂ ਪਿਓ ਦੀ। ਕਹਿੰਦਾ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਸੱਸ ਨੂੰਹ ਲੜੋ ਤੇ ਮੈਂ ਤੁਹਾਡੀ ਲੜਾਈ 'ਚ ਪਿਸਾਂ। ਉਹ ਕਹਿੰਦੀ ਵੀ ਚਲੋ ਠੀਕ ਹੈ, ਉਹਦੀਆਂ ਭੈਣਾਂ ਵੀ ਖੁਸ਼ ਹੋਈਆਂ। ਹੁਣ ਉਹਦਾ ਵਿਆਹ ਹੋ ਗਿਆ ਜੀ ਅਰਜੁਨ ਸਿੰਘ ਦਾ। ਜਿਹੜੀ ਕੁੜੀ ਨਾਲ ਵਿਆਹ ਹੋਇਆ, ਅਜੀਤ ਕੌਰ ਉਹਦਾ ਨਾਂ ਸੀ। ਤਾਂ ਰਾਜਾ ਉਹਨੂੰ ਪੁੱਛਣ ਲੱਗਿਆ ਅਜੀਤ ਕੌਰ ਨੂੰ ਵੀ ਤੂੰ ਖੁਸ਼ ਹੈ ਵਿਆਹ ਕਰਾ ਕੇ ਮੇਰੇ ਨਾਲ?
ਉਹ ਕਹਿੰਦੀ ਵੀ ਮੈਨੂੰ ਬਾਕੀ ਤਾਂ ਸਮਾਂ ਦੱਸੂਗਾ, ਵੀ ਮੈਂ ਅੱਜ ਤੱਕ ਜਿਉਂ ਸੁਰਤ ਸੰਭਾਲੀ ਆ, ਮਾਂ ਪਿਓ ਮੁੱਕ ਗਏ ਸੀ, ਵੀ ਮੈਨੂੰ ਜਦੋਂ ਕਿਸੇ ਨੂੰ ਮੇਰੇ ਥਾਈਂ ਕੰਮ ਹੈ, ਮੈਨੂੰ ਤਾਂ ਹੀ ਬੁਲਾਉਂਦਾ ਅਗਲਾ, ਨਹੀਂ ਮੈਨੂੰ ਬੁਲਾਉਂਦਾ ਨਹੀਂ। ਵੀ ਮੈਂ ਇਹ ਅਪਮਾਨ ਝੱਲਦੀ ਆਈ ਹਾਂ ਹੁਣ ਤੱਕ। ਤਾਂ ਰਾਜਾ ਕਹਿਣ ਲੱਗਿਆ ਵੀ ਦੇਖ, ਹੁਣ ਤੂੰ ਇਸ ਰਾਜ ਦੀ ਰਾਣੀ ਐ, ਤੇਰਾ ਹੀ ਹੈ ਸਭ ਕੁਛ, ਹੁਣ ਮੈਂ ਤੈਨੂੰ ਪੂਰੀ ਖੁਸ਼ੀ ਦੇਊਂਗਾ, ਤੈਨੂੰ ਪੂਰੀ ਖੁੱਲ੍ਹ ਹੈ। ਚਲੋ ਜੀ, ਵਿਆਹ ਹੋਏ ਨੂੰ ਹੋ ਗਿਆ ਸੀ ਮਹੀਨਾ ਕੁ, ਤਾਂ ਉਸ ਰਾਜੇ ਦਾ ਕੋਈ ਕੰਮ ਅੜਿਆ ਹੋਇਆ ਸੀ ਕਈ ਸਾਲਾਂ ਤੋਂ ਕਿਸੇ ਹੋਰ ਰਾਜ ਦੇ ਵਿੱਚ, ਉਹ ਇਹਨੂੰ ਰਾਹ ਨਹੀਂ ਸੀ ਦੇ ਰਹੇ। ਤਾਂ ਉਹਨਾਂ ਦਾ ਵੀ ਸੱਦਾ ਆ ਗਿਆ ਵੀ ਆ ਜਾ, ਤੇਰਾ ਆਪਦਾ ਕੰਮ ਸਾਂਭ ਲੈ ਆ ਕੇ। ਹੁਣ ਉਹ ਸੋਚਦਾ ਵੀ ਜਿਹੜੀ ਮੈਂ ਰਾਣੀ ਵਿਆਹ ਕੇ ਲਿਆਇਆ ਕੁੜੀ, ਵੀ ਇਹ ਭਾਗਾਂ ਵਾਲੀ ਹੈ, ਇਹਦੇ ਪੈਰ ਸ਼ੁਭ ਨੇ ਮੇਰੇ ਘਰ ਵਾਸਤੇ, ਵੀ ਮੇਰਾ ਇੰਨੇ ਸਾਲਾਂ ਦਾ ਉਡੀਕਦੇ ਉਡੀਕਦੇ ਦਾ ਕੰਮ ਹੁਣ ਬਣਿਆ ਇਹਦੇ ਆਈ ਤੋਂ। ਚਲੋ, ਉਹ ਕਹਿਣ ਲੱਗਿਆ ਵੀ ਮਾਤਾ, ਹੁਣ ਮੈਂ ਤਾਂ ਜਾਨਾ, ਇਹ ਨਹੀਂ ਪਤਾ ਮੈਨੂੰ 4 ਸਾਲ ਲੱਗਣ, 5 ਲੱਗਣ, ਵੀ ਮੈਂ ਤੁਹਾਨੂੰ ਚਿੱਠੀ ਪੱਤਰ ਸੰਦੇਸ਼ਾ ਦਿੰਦਾ ਰਹੂੰ, ਤੁਹਾਡੇ ਹਾਲ ਚਾਲ ਪੁੱਛਦਾ ਰਹੂੰਗਾ। ਦੋਹਾਂ ਨੂੰ ਕਹਿ ਗਿਆ, ਰਾਣੀ ਨੂੰ ਵੀ, ਮਾਤਾ ਨੂੰ ਵੀ। ਚਲੋ ਜੀ, ਉਹ ਚਲਿਆ ਗਿਆ। ਤਾਂ ਹੁਣ ਇੱਕ ਦਿਨ ਕੀ ਹੁੰਦਾ ਹੈ, ਉਹਨੂੰ 2-3 ਮਹੀਨੇ ਹੋ ਗਏ ਗਏ ਨੂੰ, ਤਾਂ ਮਾਤਾ ਫਿਰ ਉਹਨੂੰ ਇੱਕ ਚਿੱਠੀ ਭੇਜਦੀ ਹੈ ਵੀ ਤੂੰ ਬਾਪ ਬਣਨ ਵਾਲਾ ਹੈ। ਤਾਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਸੋ ਲੰਘਦਾ ਟਾਈਮ, ਜਦੋਂ ਟਾਈਮ ਲੰਘ ਰਿਹਾ ਤਾਂ ਇੱਧਰੋਂ ਜਿਹੜੀ ਮਾਤਾ ਸੀ, ਉਹ ਮਨ 'ਚ ਖਾਰ ਰੱਖਦੀ ਸੀ ਇਸ ਰਾਣੀ ਦੇ ਪ੍ਰਤੀ। ਉਹ ਕਿਉਂਕਿ ਉਹਨੂੰ ਦੂਜੀ ਅਮੀਰ ਘਰ ਵਾਲੀ ਜ਼ਿਆਦਾ ਪਸੰਦ ਸੀ ਵੀ ਉਹ ਬਹੁਤ ਕੁਛ ਦੇਣਗੇ ਸਾਨੂੰ, ਉਹਨੂੰ ਲਾਲਚ ਸੀ ਮਾਤਾ ਨੂੰ। ਤਾਂ ਉਹ ਕਹਿਣ ਲੱਗੀ, ਉਹ ਹੁਣ ਇਹਦੇ ਨਾਲ ਔਖੀ ਭਾਰੀ ਰਹਿੰਦੀ ਹੈ ਅਜੀਤ ਕੌਰ ਨਾਲ। ਤਾਂ ਦਿਨ ਰਾਤ ਉਹਨੂੰ ਦਾਸੀਆਂ ਵਾਂਗੂ ਉਹ ਤੋਂ ਕੰਮ ਲੈਂਦੀ ਹੈ, ਉਹਨੂੰ ਪਹਿਨਣ ਨੂੰ ਵੀ ਨਹੀਂ ਦਿੰਦੀ। ਅਤੇ ਹੁਣ ਜਦੋਂ ਮਹੀਨੇ ਦੀ ਮਹੀਨੇ ਰਾਜਾ ਅਰਜੁਨ ਸਿੰਘ ਪੈਸੇ ਭੇਜਦਾ ਮਾਂ ਕੋਲੇ, ਤਾਂ ਮਾਂ ਸਾਰੇ ਪੈਸੇ ਦੱਬੀ ਰੱਖਦੀ ਹੈ, ਧੀਆਂ 'ਤੇ ਖਰਚ ਦਿੰਦੀ ਹੈ। ਤਾਂ ਹੁਣ ਧੀਆਂ ਮੰਗੀਆਂ ਹੋਈਆਂ ਸੀ ਦੋਵੇਂ, ਉਹਨਾਂ ਦਾ ਵੀ ਵਿਆਹ ਹੋ ਗਿਆ, ਕਿਉਂਕਿ ਉਹ ਪੈਸੇ ਭੇਜਦਾ ਰਿਹਾ ਅਤੇ ਆਪ ਵੀ ਇੱਧਰ ਸੀ ਕੁਛ। ਤਾਂ ਹੁਣ ਦੋਹਾਂ ਧੀਆਂ ਦਾ ਵਿਆਹ ਕਰਤਾ। ਤਾਂ ਹੁਣ ਇੰਨੇ ਉਹਦੇ ਘਰੇ ਪੁੱਤਰ ਜਨਮ ਲੈਂਦਾ ਹੈ। ਪੁੱਤ ਨੇ ਜਨਮ ਲਿਆ ਤਾਂ ਰਾਜੇ ਨੂੰ ਬਹੁਤ ਖੁਸ਼ੀ ਹੋਈ। ਜਿਸ ਦਿਨ ਉਹਦੇ ਵਿਆਹ ਨੂੰ 10 ਮਹੀਨੇ ਹੋਏ ਹੁੰਦੇ ਨੇ, ਉਸੇ ਦਿਨ ਉਹਦਾ ਬੇਟਾ ਪੈਦਾ ਹੁੰਦਾ ਹੈ। ਤਾਂ ਉਹ ਬੜੀਆਂ ਮਠਿਆਈਆਂ ਵੰਡਦੇ ਨੇ, ਗਰੀਬਾਂ ਨੂੰ ਦਾਨ ਪੁੰਨ ਕਰਦੇ ਨੇ। ਤੇ ਉਹਦਾ ਜੀਅ ਹੁੰਦਾ ਵੀ ਮੈਂ ਫਟਾਫਟ ਭੱਜ ਕੇ ਜਾਵਾਂ, ਆਪਦੇ ਪੁੱਤ ਨੂੰ ਮਿਲਾਂ ਜਾ ਕੇ। ਪਰ ਉਹ ਉੱਥੇ ਬੰਨ੍ਹਿਆ ਹੁੰਦਾ ਹੈ, ਉਹਦਾ ਕੰਮ ਹੁੰਦਾ ਹਲੇ ਕਈ ਸਾਲ ਦਾ। ਤਾਂ ਐਂ ਕਰਦੇ ਕਰਾਉਂਦੇ ਜੀ, ਹੁਣ ਉਹ ਜਿਉਂ ਤੋਂ ਆਪਦੀ ਸੁੱਖ ਸਾਂਦ ਦੀ ਚਿੱਠੀ ਭੇਜਦਾ, ਪੈਸੇ ਭੇਜਦਾ ਮਹੀਨੇ ਦੀ ਮਹੀਨੇ, ਤਾਂ ਮਾਂ ਆਪਦੀਆਂ ਧੀਆਂ ਨੂੰ ਦੇਈ ਜਾਂਦੀ ਹੈ ਤੇ ਉਹਨੂੰ ਕਹਿ ਦਿੰਦੀ ਹੈ ਵੀ ਜਦ ਇੱਧਰੋਂ ਚਿੱਠੀ ਦਿੰਦੀ ਹੈ ਵਾਪਸ ਆਪਦੇ ਮੁੰਡੇ ਨੂੰ, ਕਹਿਣ ਲੱਗੀ ਰਾਜੇ ਨੂੰ ਵੀ ਜਿੱਦੇ ਦਾ ਤੂੰ ਘਰੋਂ ਗਿਆ, ਇਹਦੇ ਤਾਂ ਪੈਰ ਨਿਕਲ ਗਏ, ਇਹਦੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਫਿਰਦੀ ਹੈ ਅਜੀਤ ਕੌਰ, ਤਾਂ ਸਾਨੂੰ ਇਹ ਟਿੱਚ ਸਮਝਦੀ ਹੈ, ਤੇਰੀਆਂ ਭੈਣਾਂ ਨੂੰ ਇਹਨੇ ਬਹੁਤ ਬੇਇੱਜ਼ਤੀ 'ਚ ਰੱਖਿਆ ਕਰਕੇ ਮੈਨੂੰ ਵੀ ਦਾਸੀ ਬਣਾ ਕੇ ਰੱਖਦੀ ਹੈ। ਵੀ ਇਹ ਜਿੰਨੇ ਪੈਸੇ ਤੂੰ ਭੇਜਦਾ, ਇਹ ਆਪਦੇ ਖਰਚ 'ਤੇ ਹੀ ਲਾ ਦਿੰਦੀ ਹੈ, ਮਹਿੰਗੇ ਮਹਿੰਗੇ ਕੱਪੜੇ ਲੈਂਦੀ ਹੈ, ਮਹਿੰਗੇ ਮਹਿੰਗੇ ਗਹਿਣੇ ਬਣਵਾਉਂਦੀ ਆ, ਵੀ ਸਾਨੂੰ ਤਾਂ ਮੰਗ ਕੇ ਇਹ ਤੋਂ ਪੈਸਾ ਲੈਣਾ ਪੈਂਦਾ, ਅਸੀਂ ਬਹੁਤ ਦੁਖੀ ਹਾਂ ਇਹ ਤੋਂ। ਤਾਂ ਉਹ ਐਂ ਕਰ ਕਰਕੇ, ਕਰ ਕਰਕੇ ਅਰਜਨ ਸਿੰਘ ਰਾਜੇ ਦੇ ਮਨ ਵਿੱਚ ਵੀ ਨਫ਼ਰਤ ਭਰ ਦਿੰਦੀ ਹੈ ਆਪਦੀ ਰਾਣੀ ਪ੍ਰਤੀ। ਤਾਂ ਉਹ ਪਾਉਂਦਾ ਚਿੱਠੀ ਵੀ ਮਾਤਾ, ਇਹ ਪਹਿਲਾਂ ਤਾਂ ਹੈ ਨਹੀਂ ਸੀ ਇਹੀ ਜਿਹੀ, ਲੱਗਦੀ ਨਹੀਂ ਸੀ। ਕਹਿੰਦੀ, ਹਾਂ ਪੁੱਤ, ਮੈਨੂੰ ਕਿਹੜਾ ਲੱਗਦੀ ਸੀ, ਪਰ ਇਹ ਏਦੂੰ ਵੀ ਤੇਜ਼ ਹੈ। ਕਹਿੰਦੀ, ਇਹ ਤਾਂ ਏਦੂੰ ਵੀ ਜ਼ਿਆਦਾ ਤੰਗ ਕਰਦੀ ਹੈ ਜਿੰਨਾ ਤੈਨੂੰ ਦੱਸਿਆ। ਹੁਣ ਜੀ ਚਲੋ ਉਹਦਾ ਟਾਈਮ ਹੋ ਜਾਂਦਾ ਆਉਣ ਦਾ, 5 ਸਾਲ ਬਾਅਦ ਆਉਂਦਾ ਉਹ। ਤਾਂ ਜਦੋਂ ਘਰੇ ਆਉਂਦਾ, ਸਾਹਮਣੇ ਮਾਂ ਬੈਠੀ ਹੁੰਦੀ ਹੈ। ਮਾਂ ਅੰਦਰ ਵੜਦੇ ਨੂੰ ਹੀ ਫੜ ਕੇ ਬਾਂਹ ਉਹਦੀ ਕਮਰੇ 'ਚ ਲੈ ਜਾਂਦੀ ਹੈ ਤੇ ਉਹਨੂੰ ਇਹੀ ਸਾਰੀਆਂ ਗੱਲਾਂ ਦੁਬਾਰੇ ਰਿਪੀਟ ਕਰਦੀ ਹੈ। ਕਹਿੰਦੀ ਵੀ ਅਸੀਂ ਤਾਂ ਬਹੁਤ ਦੁਖੀ ਕੀਤੇ ਹੋਏ ਆਂ, ਤੇਰੀਆਂ ਭੈਣਾਂ ਨੂੰ ਤਾਂ ਹੁਣ ਇਹ ਉਰੇ ਵੜਨ ਨਹੀਂ ਦਿੰਦੀ ਸਹੁਰਿਆਂ ਤੋਂ, ਇਹਨੇ ਤਾਂ ਜਿੰਨਾ ਰੁਪਈਆ ਤੂੰ ਭੇਜਦਾ ਸੀ ਸਾਰਾ ਖਤਮ ਕਰਤਾ। ਤਾਂ ਉਹ ਕਹਿਣ ਲੱਗਿਆ, ਮਾਂ, ਮੈਨੂੰ ਤਾਂ ਐਂ ਸੀ ਵੀ ਤੂੰ ਪੈਸੇ ਜੋੜਦੀ ਹੋਵੇਂਗੀ, ਵੀ ਮੈਂ ਆਪਦਾ ਕਾਰੋਬਾਰ ਚਲਾਊਂਗਾ ਆ ਕੇ ਕੋਈ ਹੋਰ ਨਾਲ। ਤਾਂ ਚਲੋ ਜੀ, ਇੰਨੀ ਨਫ਼ਰਤ ਭਰੀ ਹੋਈ, ਉਹ ਹੁਣ ਉਹਨੂੰ ਬੁਲਾਉਂਦਾ ਨਹੀਂ ਬਿਲਕੁਲ ਹੀ ਅਜੀਤ ਕੌਰ ਨੂੰ। ਤੇ ਉਹ ਦੇਖਦਾ, ਪੁੱਤ ਨੂੰ ਪਹਿਲੀ ਵਾਰ ਦੇਖਦਾ ਆ ਕੇ, ਤਾਂ ਉਹਨੂੰ ਬੜਾ ਭੱਜ ਕੇ ਪਿਆਰ ਕਰਦਾ, ਗੋਦੀ ਚੱਕ ਕੇ ਪੁੱਤ ਨੂੰ। ਤਾਂ ਅਜੀਤ ਕੌਰ ਇਹ ਦੇਖ ਕੇ ਬੜੀ ਖੁਸ਼ ਹੁੰਦੀ ਹੈ ਵੀ ਮੇਰੇ ਪੁੱਤ ਨੂੰ ਉਹਦਾ ਬਾਪ ਪਿਆਰ ਕਿੰਨਾ ਕਰ ਰਿਹਾ ਹੈ।
ਤਾਂ ਹੁਣ ਦੁਸ਼ਹਿਰੇ ਦਾ ਦਿਨ ਹੁੰਦਾ ਹੈ। ਰਾਜਾ ਸਾਰਿਆਂ ਦੇ ਲਈ ਨਵੇਂ ਕੱਪੜੇ ਪਹਿਲਾਂ ਵੀ ਭੇਜਦਾ ਸੀ ਦੀਵਾਲੀ ਦੁਸ਼ਹਿਰੇ ਨੂੰ, ਪਰ ਉਹਨੂੰ ਕੋਈ ਨਹੀਂ ਸੀ ਦਿੰਦਾ, ਅਜੀਤ ਕੌਰ ਨੂੰ। ਤਾਂ ਉਹ ਰਾਜਾ ਕਹਿਣ ਲੱਗਿਆ ਵੀ ਸਾਰੇ ਤਿਆਰ ਹੋ ਜਾਓ ਨਵੇਂ ਕੱਪੜੇ ਪਾ ਕੇ। ਉਹਦੀਆਂ ਭੈਣਾਂ ਵੀ ਆ ਗਈਆਂ ਵੀ ਸਾਡਾ ਭਰਾ ਆਇਆ 5 ਸਾਲ ਬਾਅਦ, ਸਭ ਵਾਸਤੇ ਤੋਹਫੇ ਲੈ ਕੇ ਆਇਆ ਉਹ। ਤਾਂ ਜਦੋਂ ਤਿਆਰ ਹੋ ਰਹੇ ਸੀ, ਮਾਂ ਪੁੱਤ ਅੰਦਰ ਸੀ, ਅਜੀਤ ਕੌਰ ਤੇ ਉਹਦਾ ਬੇਟਾ। ਤਾਂ ਰਾਜੇ ਨੇ ਬਾਹਰ ਖੜ੍ਹੇ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ। ਉਹ ਬੇਟਾ ਕਹਿ ਰਿਹਾ ਸੀ ਵੀ ਮਾਂ, ਇਸ ਵਾਰ ਮੈਂ ਨਹੀਂ ਪੁਰਾਣੇ ਕੱਪੜੇ ਪਾਉਂਦਾ, ਮੈਨੂੰ ਤਾਂ ਨਵੇਂ ਕੱਪੜੇ ਦੇ। ਹਰ ਵਾਰੀ ਮੈਨੂੰ ਭੂਆ ਦੇ ਬੱਚਿਆਂ ਦੇ ਉਤਰਨ ਫੁੱਤਰਨ ਕੱਪੜੇ ਦੇ ਦਿੰਦੀ ਐ, ਮੈਂ ਨਹੀਂ ਪਾਉਂਦਾ। ਉਹ ਕਹਿੰਦੀ, ਪੁੱਤ, ਤੈਨੂੰ ਇਹੀ ਮਿਲੀ ਜਾਂਦੇ ਨੇ, ਆਪਾਂ ਨੂੰ ਤਾਂ ਇਹੀ ਬਹੁਤ ਕੁਛ ਹੈ। ਜੇ ਆਪਾਂ ਨੂੰ ਇਹ ਵੀ ਨਾ ਦਿੱਤੇ, ਫੇਰ ਆਪਾਂ ਕੀ ਕਰਾਂਗੇ? ਵੀ ਜਿੱਥੇ ਆਪਾਂ ਰੱਖੇ ਹੋਏ ਆ ਨਾ ਰੱਬ ਨੇ, ਉੱਥੇ ਹੀ ਰਹਿਣਾ ਪਊ ਆਪਾਂ ਨੂੰ। ਸ਼ੁਕਰ ਕਰ ਆਪਾਂ ਨੂੰ ਰੋਟੀ ਮਿਲੀ ਜਾਂਦੀ ਹੈ। ਇਹ ਗੱਲਾਂ ਜਦੋਂ ਉਹ ਬਾਹਰ ਸੁਣਦਾ ਹੈ ਰਾਜਾ, ਤਾਂ ਉਹ ਦੇਖਦਾ, ਅੰਦਰ ਜਾਂਦਾ ਤਾਂ ਪੁੱਤ ਦੇ ਵੀ ਪੁਰਾਣੇ ਕੱਪੜੇ ਪਾਉਂਦੀ ਹੈ ਉਹ, ਉੱਚੇ ਹੁੰਦੇ ਨੇ ਨਾਲੇ, ਤੇ ਜਿਹੜੇ ਉਹਦੇ ਆਪਦੇ ਪਾਏ ਹੁੰਦੇ ਨੇ ਅਜੀਤ ਕੌਰ ਦੇ, ਉਹ ਬਿਲਕੁਲ ਹੀ ਫਟੇ ਹੁੰਦੇ ਨੇ, ਕਈ ਜਗ੍ਹਾ ਤੋਂ ਜਿਵੇਂ ਸੂਈ ਧਾਗੇ ਨਾਲ ਟਾਂਕੇ ਲਾਏ ਹੁੰਦੇ ਨੇ। ਉਹ ਸੋਚਦਾ ਵੀ ਇਹ ਤਾਂ ਇਹਦੇ ਵਿਆਹ ਵੇਲੇ ਦਾ ਸੂਟ ਹੈ ਜਿਹੜਾ ਪਾਈ ਫਿਰਦੀ ਹੈ, ਇਹ ਤਾਂ ਘਸਿਆ ਫਟਿਆ ਪਿਆ। ਹੁਣ ਉਹਨੂੰ ਸਮਝ ਆਉਣ ਲੱਗ ਜਾਂਦੀ ਹੈ ਵੀ ਕੋਈ ਗੱਲ ਹੈ ਇਹ। ਤਾਂ ਉਹ ਆਪਦੇ ਪੁੱਤ ਨੂੰ ਨਵੇਂ ਲਿਆ ਕੇ ਕੱਪੜੇ ਦਿੰਦਾ ਵੀ ਆਹ ਪਾ, ਨਾਲੇ ਉਹਨੂੰ ਦਿੰਦਾ ਅਜੀਤ ਕੌਰ ਨੂੰ ਵੀ ਤੂੰ ਵੀ ਆਹ ਪਾ। ਪਰ ਉਹਨੂੰ ਸਮਝਣ ਨੂੰ ਹੁਣ ਦੇਰ ਨਹੀਂ ਲੱਗਦੀ, ਕਿਉਂਕਿ ਜਦੋਂ ਉਹ ਆਪਦੀਆਂ ਭੈਣਾਂ ਨੂੰ ਦੇਖਦਾ ਹੈ, ਉਹਨਾਂ ਦੇ ਮਹਿੰਗੇ ਮਹਿੰਗੇ ਕੱਪੜੇ ਪਾਏ ਹੁੰਦੇ ਨੇ ਤੇ ਬੜੇ ਗਹਿਣਿਆਂ ਨਾਲ ਲੱਦੀਆਂ ਹੁੰਦੀਆਂ ਨੇ, ਫਿਰ ਉਹ ਸੋਚਦਾ ਵੀ ਇਹਨਾਂ ਦੇ ਘਰ ਵਾਲੇ ਤਾਂ ਇੰਨੇ ਅਮੀਰ ਹੈ ਨਹੀਂ ਸੀ, ਵੀ ਇਹ ਇੰਨੇ ਗਹਿਣੇ ਕਿੱਥੋਂ ਆਏ? ਤਾਂ ਹੁਣ ਉਹ ਕਹਿੰਦਾ ਕਿਸੇ ਨੂੰ ਕੁਛ ਨਹੀਂ। ਫਿਰ ਉਹ ਇੱਕ ਦਿਨ ਆਪਦੀ ਭੈਣ ਦੇ ਸਹੁਰੇ ਜਾਂਦਾ ਹੈ, ਤਾਂ ਉੱਥੇ ਜਾ ਕੇ ਦੇਖਦਾ ਤਾਂ ਭੈਣ ਦੇ ਘਰੇ ਉਹ ਸਮਾਨ ਪਿਆ ਜਿਹੜਾ ਕਿਸੇ ਵੱਡੇ ਰਾਜਿਆਂ ਮਹਾਰਾਜਿਆਂ ਦੇ ਘਰੇ ਹੁੰਦਾ ਹੈ। ਤਾਂ ਉਹ ਕਹਿਣ ਲੱਗਿਆ ਵੀ ਬਹੁਤ ਸੋਹਣਾ ਘਰ ਹੈ ਭੈਣੇ ਤੇਰਾ ਤਾਂ, ਸਜਾਇਆ ਹੋਇਆ ਸਮਾਨ ਇੰਨਾ ਮਹਿੰਗਾ ਮਹਿੰਗਾ। ਉਹ ਕਹਿੰਦੀ ਵੀ ਮੈਨੂੰ ਇਹ ਸਾਰਾ ਦਾਜ ਵਿੱਚ ਹੀ ਦਿੱਤਾ, ਕਹਿੰਦੀ ਮਾਤਾ ਨੇ। ਉਹ ਦੱਸ ਦਿੰਦੀ ਹੈ। ਉਹ ਕਹਿੰਦਾ, ਅੱਛਾ, ਵਧੀਆ ਵਿਆਹ ਕਰਤਾ, ਹੋਰ ਤੈਨੂੰ ਕੀ ਦਿੱਤਾ? ਉਹ ਸਾਰੀ ਗੱਲਬਾਤ ਦੱਸ ਦਿੰਦੀ ਹੈ ਵੀ ਸਾਨੂੰ ਦੋਹਾਂ ਭੈਣਾਂ ਨੂੰ ਮਾਂ ਨੇ ਇੰਨੇ ਇੰਨੇ ਗਹਿਣੇ ਪਾਏ ਨੇ, ਆਹ ਸਾਰਾ ਕੁਛ ਮਾਤਾ ਦਾ ਦਿੱਤਾ ਹੋਇਆ। ਹੁਣ ਉਹਨੂੰ ਸਮਝਣ 'ਚ ਦੇਰ ਨਹੀਂ ਲੱਗਦੀ ਵੀ ਪੈਸਾ ਕਿੱਥੇ ਗਿਆ ਮੇਰਾ।
ਤਾਂ ਜਦੋਂ ਆਉਂਦਾ ਉਹ ਆ ਕੇ ਮਾਂ ਨੂੰ ਕੁਛ ਨਹੀਂ ਕਹਿੰਦਾ ਤੇ ਫਿਰ ਉਹ ਅਜੀਤ ਕੌਰ ਨੂੰ ਗਲ ਨਾਲ ਲਾ ਲੈਂਦਾ। ਕਹਿੰਦਾ, ਮੈਂ ਤੇਰਾ ਗੁਨਾਹਗਾਰ ਹਾਂ। ਉਹ ਕਹਿੰਦੀ, ਕੋਈ ਗੱਲ ਨਹੀਂ। ਕਹਿੰਦੀ, ਮੈਂ ਤਾਂ ਪਹਿਲੇ ਦਿਨ ਤੈਨੂੰ ਦੱਸਤਾ ਸੀ ਵੀ ਮੈਨੂੰ ਤਾਂ ਬੰਦਾ ਉਦੋਂ ਹੀ ਕੋਈ ਬੁਲਾਉਂਦਾ ਜਦੋਂ ਮੇਰੇ ਥਾਈਂ ਮਤਲਬ ਹੁੰਦਾ। ਕਹਿੰਦੀ, ਮੈਨੂੰ ਤਾਂ ਇਹ ਆਦਤ ਪਈ ਹੋਈ ਹੈ ਸਭ ਝੱਲਣ ਦੀ, ਕੋਈ ਗੱਲ ਨਹੀਂ। ਕਹਿੰਦੀ, ਜੇ ਤੈਂ ਵੀ ਕਰ ਲਈਆਂ। ਹੁਣ ਰਾਜਾ ਰੋਂਦਾ ਉਹਦੇ ਮੂਹਰੇ, ਕਹਿੰਦਾ, ਮੈਂ ਸੱਚੀ ਤੇਰਾ ਗੁਨਾਹਗਾਰ ਹਾਂ, ਮੈਂ ਆਪਦੀ ਮਾਂ ਦੀ ਪਰਖ ਹੀ ਨਹੀਂ ਪਾਈ ਵੀ ਇਹ ਕੀ ਹੋ ਰਿਹਾ। ਕਹਿੰਦਾ, ਜਿਵੇਂ ਮੈਨੂੰ ਕਹੇਂਗੀ ਮੈਨੂੰ ਸੱਚ ਲੱਗਿਆ। ਤੇ ਕਹਿੰਦਾ, ਹੁਣ ਤੂੰ ਅੱਜ ਤੋਂ ਬਾਅਦ ਤੇਰੇ ਦੁੱਖਾਂ ਦੇ ਦਿਨ ਕੱਟ ਗਏ। ਹੁਣ ਰਾਜੇ ਨੇ ਇੱਕ ਵੱਖਰਾ ਮਹਿਲ ਲੈ ਲੈਂਦਾ। ਮਹਿਲ ਖਰੀਦ ਕੇ ਆਪਦੇ ਪੁੱਤ ਨੂੰ ਤੇ ਅਜੀਤ ਕੌਰ ਨੂੰ, ਰਾਣੀ ਨੂੰ ਉੱਥੇ ਰੱਖਦਾ। ਹੁਣ ਮਾਂ ਨੂੰ ਸਾਰੀ ਸਮਝ ਆ ਜਾਂਦੀ ਹੈ ਵੀ ਇਹ ਹੋ ਕੀ ਗਿਆ। ਪਰ ਉਹ ਮਾਂ ਉਹਦੇ ਹਾੜੇ ਕੱਢਦੀ ਹੈ ਵੀ ਤੂੰ ਆ ਜਾ ਇੱਥੇ। ਉਹ ਕਹਿੰਦਾ, ਮੈਂ ਨਹੀਂ ਆਉਂਦਾ, ਵੀ ਤੁਸੀਂ ਤਾਂ ਇਹ ਰੋਲ ਕੇ ਰੱਖੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੂੰ ਝੂਠ ਬੋਲਦੀ ਹੈ ਇੰਨਾ ਇੰਨਾ। ਸੋ ਇਸ ਕਰਕੇ ਹੁਣ ਉਹ ਦੋਨੇ ਆਪਦਾ ਹੱਸਦੇ ਨੇ, ਖੇਡਦੇ ਨੇ, ਉੱਥੇ ਰਹਿੰਦੇ ਨੇ ਜੀ। ਸਾਰਿਆਂ ਦਾ ਖੁਸ਼ੀਆਂ 'ਚ ਨੇ, ਹੁਣ ਉਹਨਾਂ ਦੇ ਦਿਨ ਖੁਸ਼ੀਆਂ 'ਚ ਲੰਘ ਰਹੇ ਨੇ। ਸੋ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ ਕੀ ਨੇ ਤੁਹਾਡੇ ਇਸ ਕਹਾਣੀ ਬਾਰੇ। ਕੱਲ੍ਹ ਨੂੰ ਨਵੀਂ ਕਹਾਣੀ ਲੈ ਕੇ ਮਿਲਾਂਗੇ। ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।